ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ। ਅੱਜ ਦੀ ਵਿਜ਼ਿਟ ਮੇਰੇ ਆਪ ਦੇ ਫਾਰਮ ਤੋਂ ਤੁਹਾਡੇ ਲਈ ਤਿੰਨ ਵਹਿੜਾਂ ਸੇਲ ਲਈ ਲੈ ਕੇ ਆਏ ਆ, ਜਿਹਦੇ ਵਿੱਚ ਇੱਕ ਜਿਹਦੇ ਵਿੱਚ ਇੱਕ ਤੋਕੜ ਗੱਭਣ ਆ ਜਿਹਦੇ ਵਿੱਚ ਇੱਕ ਤੋਕੜ ਗੱਭਣ ਆ, ਇੱਕ ਤਾਜੀ ਸੂਈ ਆ ਤੇ ਇੱਕ ਤੋਕੜ ਵੈੜ ਬਈ ਸੇਲ ਲਈ ਆ। ਕਰਦੇ ਆ ਡਿਟੇਲ ਪਹਿਲੇ ਨੰਬਰ ਤੋਂ ਸ਼ੁਰੂ। ਦੇਖ ਸਕਦੇ ਆ ਬਾਈ ਜੀ, ਦੂਜਾ ਸੂਆ ਸੂਈ ਆ, ਹੁਣੇ ਸੂਈ ਆ, ਦਸ ਮਿੰਟ ਹੋਏ ਸੂਈ ਨੂੰ। ਤੇ ਮਗਰ ਬੱਚਾ ਦੇਖ ਸਕਦੇ ਆ, ਬੱਚੇ ਨੇ ਜਨਮ ਦਿੱਤਾ ਤੇ ਹੁਣੇ ਸੂਈ ਆ, ਸੂਈ ਨੂੰ ਪੰਜ ਚਾਰ ਮਿੰਟ ਹੋ ਗਏ। ਥਣ ਥੁਣ ਬਹੁਤ ਚੰਗਾ ਲੱਗਿਆ, ਹੱਥੀ ਚਵਾਈ ਵਾਲਾ ਥਣ ਆ ਤੇ ਅਡਰ ਬਹੁਤ ਸੋਹਣਾ ਤਿਆਰ ਕੀਤਾ ਕਰਮ ਵਾਲੀ ਨੇ। ਦੁੱਧ ਮੰਨ ਕੇ ਚੱਲੋ ਵੀਹ ਬਾਈ ਕਿਲੋ ਬੜੀ ਇਮਾਨਦਾਰੀ ਨਾਲ ਚਵਾ ਦੂ। ਹਾਈਟ ਫੁੱਲ ਆ, ਦੇਖ ਸਕਦੇ ਆ, ਪੂਰੀ ਰਾਜ ਆ, ਰਾਜੀ ਵੈੜ ਆ, ਕੱਦ ਕਾਠ ਵਾਲੀ ਹੈਗੀ। ਦੇਖ ਸਕਦੇ ਆ ਲੇਵੇ ਤੇ ਮਿਲਕ ਵੇਨ ਬਹੁਤ ਸਟਰੋਂਗ ਲੱਗੀਆਂ ਤੇ ਹਾਈਟ ਫੁੱਲ ਆ, ਦੇਖ ਸਕਦੇ ਆ। ਥੋੜ੍ਹੀ ਜਿਹੀ ਚਿਪ ਕ੍ਰੋਸ 'ਚ ਪੈ ਜਾਂਦੀ ਆ। ਇੱਦਾਂ ਦੀਆਂ ਵਹਿੜਾਂ ਗਰਮੀ ਘੱਟ ਮੰਨਣਗੀਆਂ ਤੇ ਬਾਕੀ ਸੀਲ ਠੰਡੀ ਆ ਪੂਰੀ ਬਾਈ ਜੀ। ਤੇ ਜੇ ਮੇਰੇ ਕਿਸੇ ਕਿਸਾਨ ਭਰਾ ਦੇ ਵਹਿੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਰੇਟ ਇਹਦਾ ਫੋਨ ਤੇ ਹੋ ਜਾਊਗਾ, ਹੋਊਗਾ ਜਾਇਜ਼ ਆ। ਦੇਖ ਸਕਦੇ ਆ ਲੇਵਾ ਲੂਵਾ ਬਹੁਤ ਸੋਹਣਾ ਤਿਆਰ ਕੀਤਾ ਨੇ। ਹੁਣੀ ਸੂਈ ਆ, ਸੂਈ ਨੂੰ ਪੰਜ ਚਾਰ ਮਿੰਟ ਹੀ ਹੋਏ ਆ। ਅੱਜ ਤਰੀਕ ਛੱਬੀ ਮਹੀਨਾ ਅੱਠਵਾਂ ਦੋ ਹਜ਼ਾਰ ਚੌਵੀ ਦੀ ਵੀਡੀਓ ਆਪਾਂ ਸ਼ਾਮ ਨੂੰ ਸਾਢੇ ਕੁ ਚਾਰ ਵਜੇ ਕਵਰ ਕਰ ਰਹੇ ਹਾਂ। ਤੇ ਅੱਗੇ ਬਾਈ ਤੁਹਾਨੂੰ ਦਿਖਾਉਂਦੇ ਹਾਂ ਦੋ ਨੰਬਰ ਤੋਕੜ ਗੱਭਣ, ਜਰਸੀ ਪੰਜਾਬ ਦੀ ਬਾਈ ਜੀ, ਤੋਕੜ ਗੱਭਣ ਆ, ਦੂਜਾ ਸੂਆ ਸੂਈ ਵੀ ਆ, ਤੀਜੇ ਲਈ ਮੂਹਰੇ ਇਹਨੇ ਹੁਣ ਸੂਣਾ, ਚਾਰਾਂ ਮਹੀਨੇ ਦੀ ਗੱਭਣ ਹੈਗੀ, ਅੱਠ ਕਿਲੋ ਦੁੱਧ ਆ। ਫੇਸ ਬਿਊਟੀ ਚੈੱਕ ਕਰ ਲਓ, ਰੀਜਨਲ ਜਰਸੀ ਆ ਪੰਜਾਬ ਵਾਲੀ। ਥਣ ਥੁਣ ਬਹੁਤ ਚੰਗਾ ਲੱਗਿਆ ਤੇ ਹੱਥੀਂ ਚਵਾਈ ਵਾਲਾ ਤੇ ਚਵਾਈ ਇੱਕ ਨੰਬਰ ਆ ਬਾਈ ਜੀ, ਕੋਈ ਭੂਰ ਛਾਲਾ ਨਹੀਂ ਹੈਗਾ, ਕੋਈ ਭੂਰ ਛਾਲਾ ਨਹੀਂ। ਅਡਰ ਦੇਖ ਸਕਦੇ ਆ, ਬਹੁਤ ਸੋਹਣਾ ਤਿਆਰ ਕੀਤਾ ਕਰਮ ਵਾਲੀ ਨੇ। ਤੇ ਅੱਠ ਕਿਲੋ ਦੁੱਧ ਹੁਣੇ ਥੱਲੇ ਕੰਡੇ ਵਾਲਾ ਦੋਨਾਂ ਟਾਈਮਾਂ ਦਾ ਤਿਆਰ ਆ। ਲੇਵੇ ਉੱਤੇ ਮਿਲਕ ਵੀ ਦੇਖ ਸਕਦੇ ਆ, ਬਹੁਤ ਸਟਰੋਂਗ ਲੱਗੀਆਂ ਤੇ ਫੇਸ ਕੁਆਲਿਟੀ ਚੈੱਕ ਕਰ ਲਓ। ਹਾਈਟ ਫੁੱਲ ਆ ਬਾਈ ਜੀ, ਕੋਈ ਛੋਟੀ ਹਾਈਟ ਨਹੀਂ ਹੈਗੀ, ਜਰਸੀ ਵਹਿੜ ਹੈਗੀ। ਤੀਜੇ ਸੂਏ ਹੁਣੇ ਨੇ ਸੂਣਾ, ਚਾਰਾਂ ਮਹੀਨੇ ਦੀ ਗੱਭਣ ਆ। ਤੇ ਰੇਟ ਬਾਈ ਜੀ ਇਹਦਾ ਹੈਗਾ ਵਾਜਬ ਜਿਹਾ ਰੇਟ ਹੀ ਆ, ਬਸ ਲੈਣ ਦੇਣੀ ਚੌਂਤੀ ਹਜ਼ਾਰ ਰੁਪਈਆ ਰੇਟ ਆ। ਚੌਂਤੀ ਹਜ਼ਾਰ 'ਚ ਬਸ ਛੋਟ ਛੱਪਾ ਹੀ ਹੋਊਗਾ, ਕੋਈ ਪੈਂਤੀ ਨਹੀਂ, ਕੋਈ ਚਾਲੀ ਨਹੀਂ, ਚੌਂਤੀ ਹਜ਼ਾਰ 'ਚ ਮਾਣ ਤਾਨ ਕਰ ਦਾਂਗੇ। ਜੇ ਮੇਰੇ ਕਿਸੇ ਕਿਸਾਨ ਭਰਾ ਦੇ ਵਹਿੜ ਪਸੰਦ ਹੋਵੇ ਤਾਂ ਤਾਂ ਵੀ ਫੋਨ 'ਤੇ ਸੰਪਰਕ ਕਰ ਲਿਓ। ਅੱਗੇ ਆ ਗਈ ਬਾਈ ਜੀ ਤੋਕੜ, ਲਾਸਟ ਤੇ ਵੱਡੀ ਵਹਿੜ ਆ ਫਾਰਮ ਵਾਲੀ, ਦੇਖ ਸਕਦੇ ਆ। ਨੌ ਦਸ ਕਿਲੋ ਦੁੱਧ ਤਿਆਰ ਆ, ਲੇਵੇ ਉੱਤੇ ਮਿਲਕ ਵੇਨ ਦੇਖ ਸਕਦੇ ਆ। ਥਣ ਪੂਰੇ ਦੇਖ ਸਕਦੇ, ਥਣਾਂ ਦਾ ਗੈਪ ਬਹੁਤ ਸੋਹਣਾ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਵੇ ਆ। ਤੇ ਇੱਕ ਇਹ ਥੋੜ੍ਹਾ ਜਿਹਾ ਬਹਿਣੀ ਵਾਲੇ ਥਣ ਤੋਂ ਮਗਰ ਤੋਂ ਤਿਲ ਜ਼ਰੂਰ ਹੈਗੀ, ਜਮਾਂਦਰੂ ਤਿਲ ਆ। ਆ ਦੇਖ ਸਕਦੇ ਆ, ਤੁਹਾਨੂੰ ਦਿਖਾ ਵੀ ਦਿੰਦਾ, ਜਮਾਂਦਰੂ ਤਿਲ ਆ, ਥਣ ਪਹਿਲਾਂ ਤੋਂ ਹੀ ਹੈ ਨਹੀਂ ਨਾਲ। ਦੁੱਧ ਬਾਈ ਜੀ ਥੱਲੇ ਨੌ ਦਸ ਕਿਲੋ ਤਿਆਰ ਆ, ਡੇਢ ਮਹੀਨੇ ਦੀ ਬਣੀ ਵੀ ਆ।
ਦੇਖ ਸਕਦੇ ਫੇਸ ਬਿਊਟੀ, ਵੱਡੀ ਹਾਈਟ 'ਚ ਆ, ਫਾਰਮ ਵਾਲੀ ਵੈੜ ਹੈਗੀ। ਦੇਖ ਸਕਦੇ ਸੱਜਰ ਦੁੱਧ ਬਾਈ ਜੀ ਤੇਈ ਚੌਵੀ ਕਿਲੋ ਕੱਢਿਆ ਹੋਇਆ। ਤੇ ਜੇ ਮੇਰਾ ਕੋਈ ਵੀਰ ਸਾਂਭਣ ਵਾਲਾ ਹੋਵੇ, ਦੁੱਧ ਇੱਕ ਪਾਸੇ ਸਾਈਡ ਤੇ ਲਾ ਕੇ ਰੱਖ ਦੇਵੇ, ਵਾਜਬ ਭਾਅ ਦੇ ਵਿੱਚ ਹੈਗੀ। ਤੇ ਮੁੱਲ ਕਰਾਉਣ ਨੂੰ ਬਾਈ ਇਹਦਾ ਬਾਈ ਕਰਾ ਲਓ, ਵੀਹ ਕਰਾ ਲਓ, ਸੋਲਾਂ ਹਜ਼ਾਰ ਦੀ ਵੈੜ ਦੇ ਦਾਂਗੇ ਆਪਾਂ, ਸੋਲਾਂ ਹਜ਼ਾਰ ਚੋਂ ਵੀ ਛੋਟ ਕਰ ਦਾਂਗੇ। ਤੇ ਅੱਜ ਦੀ ਵੀਡੀਓ ਮੇਰੇ ਆਪਦੇ ਘਰ ਤੋਂ ਹੀ ਤਿੰਨਾਂ ਵਹਿੜਾਂ ਤੁਹਾਨੂੰ ਪ੍ਰੋਪਰ ਡਿਟੇਲ ਦੱਸਤੀ। ਤਿੰਨਾਂ ਵਹਿੜਾਂ ਦੇ ਵਿੱਚੋਂ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੀ ਕੋਈ ਵੀ ਵਹਿੜ ਪਸੰਦ ਆਉਂਦੀ ਹੋਵੇ ਤਾਂ ਮੇਰੇ ਨਾਲ ਸੰਪ ਫੋਨ 'ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਤੇ ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.